ਤਾਂ ਪੰਜਾਬ ਦੀ ਕਾਨੂੰਨ ਵਿਵਸਥਾ ਫੇਲ ਨਜ਼ਰ ਆ ਰਹੀ ਹੈ। ਪੰਜਾਬ 'ਚ ਕਾਨੂੰਨ ਵਿਵਸਥਾ ਰੱਬ ਆਸਰੇ ਨਜ਼ਰ ਆ ਰਹੀ ਹੈ। ਅੰਮ੍ਰਿਤਸਰ ਦੇ ਦਿਨ ਦਿਹਾੜੇ ਬੈਂਕ ਦੇ ਵਿੱਚ ਬਾਰਾਂ ਲੱਖ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ। ਬਟਾਲਾ ਦੇ ਵਿੱਚ ਚਿੱਟੇ ਦਿਨ ਸੁਨਿਆਰੇ ਦੀ ਦੁਕਾਨ ਤੇ ਲੁੱਟ ਹੋਈ ਹੈ। ਤਾਂ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੇ ਹਾਲਾਤ ਨੇ, ਤਾਂ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲਿਆ ਹੋਇਆ ਹੈ। ਸੀਸੀਟੀਵੀ ਦੇ ਵਿੱਚ ਦੋਵੇਂ ਵਾਰਦਾਤਾਂ ਦਾ ਘਟਨਾਕ੍ਰਮ ਕੈਦ ਹੋਇਆ ਹੈ। ਪੁਲਿਸ ਦੇ ਹੱਥ ਦੋਹਾਂ ਮਾਮਲਿਆਂ ਦੇ ਵਿੱਚ ਫਿਲਹਾਲ ਖਾਲੀ ਨਜ਼ਰ ਆ ਰਹੇ ਨੇ। ਤਾਂ ਖਾਸ ਤੌਰ ਦੇ ਉੱਤੇ ਪੰਜਾਬ 'ਚ ਕਾਨੂੰਨ ਵਿਵਸਥਾ ਦਾ ਹਾਲ ਕੀ ਹੈ? ਇੱਕ ਪਾਸੇ ਦਿਨ ਦਿਹਾੜੇ ਬਾਰਾਂ ਲੱਖ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ, ਬੇਖੌਫ ਨਜ਼ਰ ਆ ਰਹੇ ਨੇ ਇਹ ਲੁਟੇਰੇ, ਤਾਂ ਦੂਜੇ ਪਾਸੇ ਬਟਾਲਾ ਦੇ ਵਿੱਚ ਲੁੱਟ ਨੂੰ ਅੰਜਾਮ ਦਿੱਤਾ ਗਿਆ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਖਿਰ ਕਿਸ ਤਰੀਕੇ ਦੇ ਨਾਲ ਸੁਨਿਆਰੇ ਦੀ ਦੁਕਾਨ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਇਹਨਾਂ ਬੇਖੌਫ ਲੁਟੇਰਿਆਂ ਦੇ ਵੱਲੋਂ ਦਿੱਤਾ ਗਿਆ ਹੈ। ਦੋ ਤਸਵੀਰਾਂ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਮੂੰਹ ਚਿੜਾਉਂਦੀਆਂ ਖਬਰਾਂ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਤਸਵੀਰ ਅੰਮ੍ਰਿਤਸਰ ਤੋਂ, ਗੁਰੂ ਨਗਰੀ ਦੇ ਵਿੱਚ ਬੈਂਕ ਦੇ ਵਿੱਚੋਂ ਬਾਰਾਂ ਲੱਖ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ। ਇਸ ਦੀ ਸੀਸੀਟੀਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਖਿਰ ਇਹ ਬਦਮਾਸ਼ ਕਿਸ ਕਦਰ ਬੇਖੌਫ ਨਜ਼ਰ ਆ ਰਹੇ ਨੇ। ਤਾਂ ਦੂਜੀ ਤਸਵੀਰ ਵੀ ਬਟਾਲਾ ਤੋਂ ਹੀ ਹੈ, ਜਿੱਥੇ ਸੁਨਿਆਰੇ ਦੀ ਦੁਕਾਨ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਮਾਝੇ ਦੀਆਂ ਇਹ ਦੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਬੈਂਕ ਦੇ ਵਿੱਚ ਬਾਰਾਂ ਲੱਖ ਦੀ ਲੁੱਟ ਅੰਮ੍ਰਿਤਸਰ ਦੇ ਵਿੱਚ, ਤਾਂ ਦੂਜੇ ਪਾਸੇ ਬਟਾਲਾ ਦੇ ਵਿੱਚ ਸੁਨਿਆਰੇ ਦੀ ਦੁਕਾਨ ਨੂੰ ਲੁੱਟਿਆ ਗਿਆ। ਕਰੀਬ ਤੇਰਾਂ ਤੋਲੇ ਸੋਨਾ ਜਿਹੜਾ ਹੈ ਉਹ ਲੁੱਟਿਆ ਗਿਆ ਹੈ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਟਾਲਾ ਦੀ ਇਹ ਤਸਵੀਰ ਹੈ, ਜਿੱਥੇ ਬੈਂਕ ਦੇ ਬਾਹਰ ਦੀ ਇਹ ਤਸਵੀਰ ਹੈ ਜਿਸ ਦੇ ਵਿੱਚ ਲੁਟੇਰੇ ਨਜ਼ਰ ਆ ਰਹੇ ਨੇ। ਖਾਸ ਤੌਰ ਦੇ ਉੱਤੇ ਬੈਂਕ ਦੇ ਵਿੱਚ ਇਹਨਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪਰ ਫਿਲਹਾਲ ਪੁਲਿਸ ਦੇ ਹੱਥ ਖਾਲੀ ਨੇ। ਸੀਸੀਟੀਵੀ ਤਸਵੀਰਾਂ ਦੇ ਆਧਾਰ ਦੇ ਉੱਤੇ ਤਫਤੀਸ਼ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਤਾਂ ਬੈਂਕ ਦੇ ਬਾਹਰ ਦੀ ਇਹ ਤਸਵੀਰ ਹੈ ਜਿੱਥੇ, ਤੇ ਅੰਮ੍ਰਿਤਸਰ ਦੀ ਇਹ ਤਸਵੀਰ ਹੈ ਜਿੱਥੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਦੋ ਦੋ ਮੁੰਡੇ ਹੋ ਗਏ।
ਤਾਂ ਪੁਲਿਸ ਫਿਲਹਾਲ ਤਫਤੀਸ਼ ਕਰ ਰਹੀ ਹੈ ਇਹਨਾਂ ਤਸਵੀਰਾਂ ਦੇ ਆਧਾਰ ਦੇ ਉੱਤੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਬਦਮਾਸ਼ ਨੇ, ਇਹ ਲੁਟੇਰੇ ਨੇ, ਬੇਖੌਫ ਨਜ਼ਰ ਆ ਰਹੇ ਨੇ, ਕਿਸੇ ਦਾ ਕੋਈ ਡਰ ਨਹੀਂ ਹੈ। ਤਸਵੀਰ ਤੋਂ ਤੁਸੀਂ ਅੰਦਾਜ਼ਾ ਲਗਾਓ ਕਿ ਇਸ ਲੁਟੇਰੇ ਦੇ ਵੱਲੋਂ ਮੂੰਹ ਤੱਕ ਨਹੀਂ ਆਪਣਾ ਢੱਕਿਆ ਹੋਇਆ। ਬੇਖੌਫ ਤਰੀਕੇ ਦੇ ਨਾਲ ਅਜਿਹੀਆਂ ਵਾਰਦਾਤਾਂ ਨੂੰ, ਅਜਿਹੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਂ ਅੰਮ੍ਰਿਤਸਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੈਂਕ ਦੇ ਬਾਹਰ ਦੀ ਇਹ ਤਸਵੀਰ ਹੈ। ਇਹਨਾਂ ਲੁਟੇਰਿਆਂ ਦੇ ਵੱਲੋਂ ਬੈਂਕ ਦੇ ਵਿੱਚ ਬਾਰਾਂ ਲੱਖ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ, ਫਰਾਰ ਹੋਏ ਨੇ। ਬੇਖੌਫ ਤਰੀਕੇ ਦੇ ਨਾਲ ਇਹ ਲੁੱਟ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਮਨਿੰਦਰ ਮੋਂਗਾ ਲਾਈਵ ਜੁੜੇ ਹੋਏ ਨੇ। ਤਾਂ ਮਨਿੰਦਰ ਦਾ ਰੁਖ ਕਰ ਲੈਂਦੇ ਹਾਂ। ਮਨਿੰਦਰ, ਖਾਸ ਤੌਰ ਦੇ ਉੱਤੇ ਜਿਹੜੀਆਂ ਤਸਵੀਰਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਕਿਵੇਂ ਤਾਂ ਇਹ ਤਸਵੀਰ ਅੰਮ੍ਰਿਤਸਰ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮਨਿੰਦਰ ਦੇ ਨਾਲ ਸੰਪਰਕ ਦੁਬਾਰਾ ਕਰਾਂਗੇ, ਪਰ ਇਸ ਤਸਵੀਰ ਤੋਂ ਤੁਸੀਂ ਅੰਦਾਜ਼ਾ ਲਗਾਓ ਕਿ ਇਹਨਾਂ ਬਦਮਾਸ਼ਾਂ ਦੇ ਹੌਸਲੇ ਕਿਸ ਕਦਰ ਬੁਲੰਦ ਨੇ।
ਲੀਗਲ ਟੀਮ ਹੁੰਦੀ ਹੈ ਸਪੈਸੀਫਿਕ ਇੱਕ, ਜਿਹੜੀ ਬੈਂਕ 'ਚ ਕੋਈ ਵੀ ਵਾਰਦਾਤ ਹੁੰਦੀ ਹੈ ਉਹੀ ਇਹਨੂੰ ਕਰਦੀ ਹੈ, ਉਹੀ ਇਹਨੂੰ ਕਰਦੇ ਆ। ਠੀਕ ਹੈ ਜੀ। ਬਾਕੀ ਜੋ ਵੀ ਹੈਗਾ ਤੁਸੀਂ ਸਾਡੀ ਲੀਗਲ ਟੀਮ ਨਾਲ ਜਾ ਸਕਦੇ ਹੋ, ਗੱਲ ਕਰ ਸਕਦੇ ਹੋ, ਜਾਂ ਫਿਰ ਪੁਲਿਸ ਵਾਲੇ ਇਨਕੁਆਇਰੀ ਕਰਕੇ।
ਪਰ ਹਾਦਸਾ ਸਾਰਾ।
ਇਹ ਆਈ ਸੀ ਆਈ ਸੀ ਬੈਂਕ 'ਚ ਜੀ ਅਹ, ਤੁਹਾਨੂੰ ਪਤਾ ਤਾਂ ਹੈਗੀ ਆ ਵੀ ਜਿਹੜੀ ਇੱਥੇ ਤਿੰਨ ਬੰਦੇ ਅਣਪਛਾਤੇ ਅੰਦਰ ਆਏ ਆ, ਇੱਕ ਬੰਦਾ ਜੋ ਦੱਸ ਰਿਹਾ ਬਾਹਰ ਸੀ ਤੇ ਕੈਸ਼ੀਅਰ ਕੋਲ ਆ ਕੇ ਤਾਂ ਉਹਨਾਂ ਨੇ ਅਰਾਊਂਡ ਬਾਰਾਂ ਲੱਖ ਅਮਾਉਂਟ ਆ ਉਹ ਲੈ ਕੇ ਗਏ ਆ। ਔਰ ਅਸੀਂ ਇਹਦੇ 'ਚ ਕੇਸ ਰਜਿਸਟਰ ਕਰ ਲਿਆ ਹੈ ਔਰ ਜਿਹੜਾ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ ਟਰੇਸ ਕਰ ਲਾਂਗੇ। ਅਜੇ ਇਨੀਸ਼ੀਅਲੀ ਜੋ ਪਤਾ ਲੱਗ ਰਿਹਾ ਜੀ, ਤਿੰਨ ਬੰਦੇ ਦਾਖਲ ਹੋਏ ਆ, ਇੱਕ ਕੋਲ ਵੈਪਨ ਸੀ, ਉਹ ਵੀ ਕਲੀਅਰ ਨਹੀਂ ਆਇਆ।
ਅੱਛਾ ਸਰ, ਇੱਕ ਗੱਲ ਹੋਰ ਕਹੀ ਜਾ ਰਹੀ ਕਿ ਬੈਂਕ ਦੇ ਬਾਹਰ ਸਿਕਿਉਰਿਟੀ ਗਾਰਡ ਨਹੀਂ ਹੈਗਾ ਸੀ। ਜ਼ਿਆਦਾਤਰ ਇਸ ਤਰ੍ਹਾਂ ਦੇ ਬੈਂਕ ਨੂੰ ਸ਼ਿਕਾਰ ਕੀਤਾ ਜਾਂਦਾ ਜਿੱਥੇ ਸਿਕਿਉਰਿਟੀ ਗਾਰਡ ਹੋਏ। ਲੱਗਦਾ ਕਿ ਬੈਂਕ ਦਾ ਵੀ ਕਸੂਰ ਹੈ?
ਹਾਂਜੀ, ਸਿਕਿਉਰਿਟੀ ਗਾਰਡ ਤਾਂ ਨਹੀਂ ਹੈ ਜੀ। ਉਹਨਾਂ ਨੂੰ ਮੈਂ ਇਹ ਵੀ ਪੁੱਛਿਆ ਵੀ ਜਿਹੜੇ ਬਾਕੀ ਪੈਰਾਮੀਟਰਸ ਹੈਗੇ ਆ ਵੀ ਉਹਦੀ ਸਾਨੂੰ ਰਿਟਨ ਰਿਪੋਰਟ ਦਿਓ ਵੀ ਜਿਹੜੇ ਸਿਕਿਉਰਿਟੀ ਦੇ ਰਿਲੇਟਡ ਤੁਹਾਡੇ ਕਿਹੜੇ ਕਿਹੜੇ ਪੈਰਾਮੀਟਰ ਤੁਸੀਂ ਅਡਾਪਟ ਕੀਤੇ ਆ। ਸਿਕਿਉਰਿਟੀ ਗਾਰਡ ਤਾਂ ਕਲੀਅਰ ਹੈ ਜੀ, ਨਹੀਂ ਸੀ।
ਉਮੀਦ।
ਤਾਂ ਮੇਰੇ ਨਾਲ ਮੇਰੇ ਸਹਿਯੋਗੀ ਮਨਿੰਦਰ ਮੋਂਗਾ ਅੰਮ੍ਰਿਤਸਰ ਤੋਂ ਲਾਈਵ ਜੁੜੇ ਹੋਏ ਨੇ। ਤਾਂ ਮਨਿੰਦਰ, ਜਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਬੈਂਕ ਦੇ ਬਾਹਰ ਕੋਈ ਸਿਕਿਉਰਿਟੀ ਗਾਰਡ ਵੀ ਤਾਇਨਾਤ ਨਹੀਂ ਸੀ, ਤਾਂ ਆਪਣੇ ਆਪ ਦੇ ਵਿੱਚ ਇਹ ਸੱਦਾ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਲੁਟੇਰਿਆਂ ਨੂੰ ਕਿ ਆਓ ਕਿ ਲੁੱਟ ਕਰੋ ਆਸਾਨੀ ਦੇ ਨਾਲ।
ਅਜਿਹੇ ਵੇਲੇ ਜਦੋਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਪੁਲਿਸ ਦੇ ਨਾਲ ਨਾਲ ਪੈਰਾਮਿਲਟਰੀ ਫੋਰਸਿਸ ਡਿਪਲੋਏ ਕੀਤੀਆਂ ਗਈਆਂ ਨੇ ਔਰ ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਮੁਕੰਮਲ ਤੌਰ ਤੇ ਨਾਕਾਬੰਦੀ ਕੀਤੀ ਗਈ ਹੈ।
ਜੀ
ਸ਼ਹਿਰ ਦੇ ਹਰ ਆਉਣ ਜਾਣ ਵਾਲੇ ਰਸਤਿਆਂ ਨੂੰ, ਬਾਹਰ ਜਾਣ ਨੂੰ ਜਾਂ ਬਾਹਰੋਂ ਇੱਥੇ ਅੰਦਰ ਦਾਖਲ ਹੋਣ ਵਾਲੇ ਰਸਤਿਆਂ ਤੇ ਮੁਕੰਮਲ ਤੌਰ ਤੇ ਤਲਾਸ਼ੀ ਲਈ ਜਾ ਰਹੀ ਹੈ। ਔਰ ਅਜਿਹੇ ਵੇਲੇ ਜਦੋਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਲਗਾਤਾਰ ਫਲੈਗ ਮਾਰਚ ਕੱਢੇ ਜਾ ਰਹੇ ਹੈ, ਤਾਂ ਅੰਮ੍ਰਿਤਸਰ ਦੀ ਤਰਨਤਾਰਨ ਰੋਡ ਤੇ ਸਭ ਤੋਂ ਪਹਿਲਾਂ ਤਸਵੀਰ ਸਾਂਝੀ ਕਰਾਂਗੇ ਇਸ ਤਰਨਤਾਰਨ ਰੋਡ ਦੀ, ਜਿੱਥੇ ਬੇਹੱਦ ਹਮੇਸ਼ਾ ਹੀ ਬੇਹੱਦ ਚਹਿਲ ਪਹਿਲ ਰਹਿੰਦੀ ਹੈ, ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਦੀ ਆਵਾਜਾਈ ਰਹਿੰਦੀ ਹੈ। ਤਾਂ ਅਜਿਹੀ ਰੋਡ ਤੇ ਸਥਿਤ ਹੈ ਇਹ ਆਈ ਸੀ ਆਈ ਸੀ ਆਈ ਬੈਂਕ, ਜਿਸ ਦੇ ਵਿੱਚ ਦੁਪਹਿਰੇ ਦੋ ਵਜੇ ਦੇ ਕਰੀਬ ਤਿੰਨ ਲੁਟੇਰੇ ਅੰਦਰ ਦਾਖਲ ਹੁੰਦੇ ਨੇ। ਹਾਲਾਂਕਿ ਦੋ ਮੋਟਰਸਾਈਕਲਾਂ ਤੇ ਚਾਰ ਲੁਟੇਰੇ ਇੱਥੇ ਪਹੁੰਚਦੇ ਨੇ, ਇੱਕ ਲੁਟੇਰਾ ਬਾਹਰ ਮੌਜੂਦ ਰਹਿੰਦਾ ਹੈ ਔਰ ਤਿੰਨ ਲੁਟੇਰੇ ਜਿਹੜੇ ਇਸ ਬੈਂਕ ਦੇ ਅੰਦਰ ਦਾਖਲ ਹੁੰਦੇ ਨੇ। ਉਹਨਾਂ ਕੋਲ ਦੋ ਪਿਸਟਲ ਜਿਹੜੇ ਹੈ ਉਹ ਮੌਜੂਦ ਹੁੰਦੇ ਹੈ ਔਰ ਅੰਦਰ ਜਾ ਕੇ ਕੈਸ਼ ਕਾਊਂਟਰ ਤੋਂ ਉਹ ਲੁੱਟ ਕਰਦੇ ਨੇ। ਜੋ ਕੈਸ਼ ਜਿਹੜਾ ਦੱਸਿਆ ਜਾ ਰਿਹਾ ਹੈ ਬਾਰਾਂ ਲੱਖ ਸੱਤਰ ਹਜ਼ਾਰ ਰੁਪਏ ਜੋ ਹੈ ਉਹ ਉਹਨਾਂ ਵੱਲੋਂ ਲੁੱਟੇ ਜਾਂਦੇ ਨੇ ਔਰ ਉਹ ਲੁੱਟ ਕੇ ਜੋ ਆਰਾਮ ਦੇ ਨਾਲ ਉਹ ਵਾਪਸ ਜਾਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਤੋ ਇਹ ਸਭ ਤੋਂ ਅਹਿਮ ਗੱਲ ਹੈ ਕਿ ਇਸ ਬੈਂਕ ਦੇ ਵਿੱਚ ਸਿਕਿਉਰਿਟੀ ਦੇ ਕੋਈ ਪੈਰਾਮੀਟਰ ਜਿਹੜੇ ਹੈ ਉਹ ਨਹੀਂ ਮੰਨੇ ਜਾ ਰਹੇ, ਲਏ ਜਾ ਰਹੇ।
ਜੀ
ਇੱਥੇ ਕੋਈ ਸਿਕਿਉਰਿਟੀ ਗਾਰਡ ਜਿਹੜਾ ਉਹ ਮੌਜੂਦ ਨਹੀਂ ਸੀ। ਦੱਸਿਆ ਜਾ ਰਿਹਾ ਕਿ ਇਸ ਬੈਂਕ ਦੇ ਵਿੱਚ ਸਿਕਿਉਰਿਟੀ ਗਾਰਡ ਮੌਜੂਦ ਨਹੀਂ ਰਹਿੰਦਾ। ਸ਼ਾਇਦ ਇਹੀ ਇੱਕ ਵੱਡਾ ਲੂਪ ਹੋਲ ਸੀ ਜਿਸ ਦੇ ਚਲਦਿਆਂ ਲੁਟੇਰਿਆਂ ਵੱਲੋਂ ਇਸ ਬੈਂਕ ਨੂੰ
ਜੀ।
ਜਿਸ ਦੇ ਚਲਦਿਆਂ ਲੁਟੇਰਿਆਂ ਵੱਲੋਂ ਇਸ ਬੈਂਕ ਨੂੰ ਖਾਸ ਤੌਰ ਤੇ ਨਿਸ਼ਾਨਾ ਬਣਾਇਆ ਗਿਆ, ਕਿਉਂਕਿ ਸ਼ਾਇਦ ਉਹ ਭਲੀ ਭਾਂਤੀ ਜਾਣੂ ਸਨ ਕਿ ਇਸ ਬੈਂਕ ਦੇ ਵਿੱਚ ਕੋਈ ਸਿਕਿਉਰਿਟੀ ਗਾਰਡ ਨਹੀਂ ਰਹਿੰਦਾ। ਔਰ ਹਾਲਾਂਕਿ ਜੇਕਰ ਝਾਤ ਮਾਰੀਏ ਤਾਂ ਇੱਕ ਸਖਤ ਕਾਨੂੰਨ ਬਣਾਇਆ ਗਿਆ ਹੈ। ਲਗਾਤਾਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਤਮਾਮ ਬੈਂਕਾਂ ਦੇ ਵਿੱਚ, ਐਸਐਸਪੀ ਦਿਹਾਤੀ ਵੱਲੋਂ ਦਿਹਾਤ ਇਲਾਕੇ ਦੇ ਵਿਚਲੇ ਸਾਰੇ ਬੈਂਕਾਂ ਦੇ ਵਿੱਚ ਜੋ ਹੈ ਲਿਖਤੀ ਰੂਪ ਦੇ ਵਿੱਚ ਆਦੇਸ਼ ਦਿੱਤਾ ਗਿਆ ਹੈ ਔਰ ਇਹ ਯਕੀਨੀ ਬਣਾਉਣ ਦਾ ਆਦੇਸ਼ ਦਿੱਤਾ ਗਿਆ ਸੀ ਕਿ ਹਰ ਬੈਂਕ ਦੇ ਵਿੱਚ ਸਿਕਿਉਰਿਟੀ ਗਾਰਡ ਦਾ ਹੋਣਾ ਲਾਜ਼ਮੀ ਹੈ। ਪਰ ਸ਼ਾਇਦ ਲੁਟੇਰੇ ਇਸ ਗੱਲ ਤੋਂ ਭਲੀ ਭਾਂਤੀ ਜਾਣੂ ਸਨ, ਤਾਂ ਲੁਟੇਰੇ ਬਾਰਾਂ ਲੱਖ ਸੱਤਰ ਹਜ਼ਾਰ ਰੁਪਏ ਲੁੱਟ ਕੇ ਇਸ ਬੈਂਕ ਤੋਂ ਆਰਾਮ ਦੇ ਨਾਲ ਬਾਹਰ ਨਿਕਲਦੇ ਨੇ। ਉਹ ਚਿੱਟੇ ਦਿਨੀ ਦੁਪਹਿਰ ਦੋ ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ, ਜਦੋਂ ਆਰਾਮ ਦੇ ਨਾਲ ਬੈਂਕ ਲੁੱਟਣ ਤੋਂ ਬਾਅਦ ਦੋ ਮੋਟਰਸਾਈਕਲਾਂ ਤੇ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਤਾਂ ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਲੁਟੇਰਿਆਂ ਨੂੰ ਨਾ ਖਾਕੀ ਵਰਦੀ ਦਾ ਖੌਫ ਹੈ, ਨਾ ਉਹਨਾਂ ਨੂੰ ਇਸ ਗੱਲ ਦਾ ਡਰ ਹੈ ਕਿ ਉਹਨਾਂ ਦੀ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਰਹੀਆਂ ਨੇ, ਉਹ ਕਿਤੇ ਉਹਨਾਂ ਦੀ ਪਛਾਣ ਕੀਤੀ ਜਾ ਸਕਦੀ ਹੈ। ਤਾਂ ਹੁਣ ਮੁਕੰਮਲ ਜਾਂਚ ਤੋਂ ਬਾਅਦ ਜ਼ਰੂਰ ਪੁਲਿਸ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਲਦ ਲੁਟੇਰੇ ਪੁਲਿਸ ਦੀ ਗ੍ਰਿਫਤ 'ਚ ਹੋਣਗੇ। ਹਾਲਾਂਕਿ ਸ਼ਹਿਰ ਦੇ ਅੰਦਰਲੇ ਇਲਾਕੇ 'ਚੋਂ ਆਏ ਸਨ ਔਰ ਇੱਧਰ ਤਰਨਤਾਰਨ ਰੋਡ ਵੱਲ ਨੂੰ ਜਿਹੜਾ ਦੱਸਿਆ ਜਾ ਰਿਹਾ ਕਿ ਲੁਟੇਰੇ ਦੋ ਮੋਟਰਸਾਈਕਲਾਂ ਤੇ ਫਰਾਰ ਹੋਏ ਨੇ। ਹੁਣ ਪੁਲਿਸ ਵੱਲੋਂ ਪੂਰੇ ਇਲਾਕੇ ਦੇ ਵਿੱਚ ਵੱਖ-ਵੱਖ ਜੋ ਇੱਥੇ ਵਪਾਰਕ ਇਮਾਰਤਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ, ਦੁਕਾਨਾਂ ਨੇ ਜਾਂ ਫੈਕਟਰੀਆਂ ਨੇ ਜਾਂ ਹੋਰ ਵਪਾਰਕ ਅਦਾਰੇ ਨੇ, ਇਹਨਾਂ ਦੇ ਬਾਹਰ ਲੱਗੇ ਕੈਮਰਿਆਂ ਦੀ ਸੀਸੀਟੀਵੀ ਫੁਟੇਜ ਜਿਹੜੀ ਉਹ ਖੰਗਾਲੀ ਜਾ ਰਹੀ ਹੈ, ਲੁਟੇਰਿਆਂ ਦੀ ਪਛਾਣ ਕੀਤੀ ਜਾ ਰਹੀ ਹੈ, ਉਹਨਾਂ ਦੇ ਮੋਬਾਈਲ ਲੋਕੇਸ਼ਨ ਟਰੇਸ ਕੀਤੀਆਂ ਜਾ ਰਹੀਆਂ ਨੇ, ਵਹੀਕਲਸ ਦੇ ਨੰਬਰ ਦੀ ਜਾਂਚ ਕਰਕੇ ਉਹਨਾਂ ਦੀ ਤੱਕ ਜਿਹੜੇ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਫਿਲਹਾਲ ਜਿਹੜਾ ਉਹ ਪੁਲਿਸ ਦੇ ਹੱਥ ਖਾਲੀ ਨੇ। ਦਾਅਵਾ ਜ਼ਰੂਰ ਕੀਤਾ ਜਾ ਰਿਹਾ ਹੈ ਕਿ ਜਲਦ ਇਹ ਲੁਟੇਰੇ ਪੁਲਿਸ ਦੀ ਪਕੜ 'ਚ ਹੋਣਗੇ, ਪਰ ਲੋਕ ਸਭਾ ਚੋਣਾਂ 'ਚ ਵਰਤੀ ਜਾ ਰਹੀ ਅਤਿਅੰਤ ਚੌਕਸੀ, ਹਾਈ ਅਲਰਟ ਤੇ ਨਜ਼ਰ ਆ ਰਹੀ ਪੁਲਿਸ ਦੇ ਇਸ ਸਖਤ ਪਹਿਰੇ ਦੇ ਦੌਰਾਨ ਇਹ ਲੁੱਟ ਹੋਣਾ ਆਪਣੇ ਆਪ ਵਿੱਚ ਪੰਜਾਬ ਦੀ ਲਾਅ ਐਂਡ ਆਰਡਰ ਤੇ ਵੱਡਾ ਸਵਾਲੀਆ ਨਿਸ਼ਾਨ ਹੈ।
ਜੀ ਮਨਿੰਦਰ, ਇਹ ਦੋ ਚੀਜ਼ਾਂ ਨੇ ਖਾਸ ਤੌਰ ਦੇ ਉੱਤੇ, ਕਿਉਂਕਿ ਲੋਕ ਸਭਾ ਚੋਣਾਂ ਨੇ, ਚੱਪੇ ਚੱਪੇ ਦੇ ਉੱਤੇ ਪੁਲਿਸ ਕਹਿ ਰਹੀ ਹੈ ਕਿ ਪਹਿਰਾ ਦਿੱਤਾ ਜਾ ਰਿਹਾ ਹੈ, ਤੇ ਦੂਜੀ ਗੱਲ ਕਿ ਹਮੇਸ਼ਾ ਦੀ ਤਰ੍ਹਾਂ ਜਿਹੜਾ ਸਿਕਿਉਰਿਟੀ ਗਾਰਡ ਬੈਂਕ ਦੇ ਵਿੱਚ ਮੌਜੂਦ ਨਹੀਂ ਸੀ, ਕਿ ਸਿਰਫ ਅੱਜ ਦੇ ਦਿਨ ਦੇ ਲਈ ਹੀ ਜਿਹੜਾ ਸਿਕਿਉਰਿਟੀ ਗਾਰਡ ਬੈਂਕ ਦੇ ਵਿੱਚ ਨਹੀਂ ਸੀ?
ਬਿਲਕੁਲ, ਬੈਂਕ ਸਟਾਫ ਦੀ ਇੱਕ ਵੱਡੀ ਲਾਪਰਵਾਹੀ ਜਿਹੜੀ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ ਕਿ ਇੱਥੇ ਦੱਸਿਆ ਜਾ ਰਿਹਾ ਕਿ ਸਿਕਿਉਰਿਟੀ ਗਾਰਡ ਮੌਜੂਦ ਨਹੀਂ ਰਹਿੰਦਾ ਔਰ ਇਹ ਇਹ ਗੱਲ ਬੈਂਕ ਸਟਾਫ ਵੱਲੋਂ ਵੀ ਜਿਹੜੀ ਹੈ ਮੰਨੀ ਜਾ ਰਹੀ ਸੀ। ਮੁੜ ਤੋਂ ਸਟਾਫ ਤੋਂ ਇਸ ਗੱਲ ਦਾ ਜ਼ਰੂਰ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਕੀ ਸਿਕਿਉਰਿਟੀ ਗਾਰਡ ਇੱਥੇ ਰੱਖਿਆ ਹੀ ਨਹੀਂ ਗਿਆ ਜਾਂ ਸਿਰਫ ਅੱਜ ਦੇ ਦਿਨ ਛੁੱਟੀ ਤੇ ਸੀ। ਸਰ, ਇਹ ਇੱਕ ਵੱਡਾ ਲੂਪ ਹੋਲ ਨਜ਼ਰ ਆ ਰਿਹਾ ਸਿਕਿਉਰਿਟੀ ਦੇ ਵਿੱਚ ਕਿ ਬੈਂਕ ਦੇ ਵਿੱਚ ਸਿਕਿਉਰਿਟੀ ਗਾਰਡ ਨਹੀਂ ਸੀ, ਕੀ ਉਹ ਪੱਕੇ ਤੌਰ ਤੇ ਕਦੇ ਰੱਖਿਆ ਹੀ ਨਹੀਂ ਗਿਆ ਹੀ ਨਹੀਂ ਗਿਆ ਇੱਥੇ ਕਦੇ ਵੀ?
ਨਹੀਂ।
ਇੱਕ ਵੱਡਾ ਲੂਪ ਹੋਲ ਹੈ, ਸਿਕਿਉਰਿਟੀ ਪੈਰਾਮੀਟਰ ਜਿਹੜੇ ਉਹ ਨਹੀਂ ਮੁਹੱਈਆ ਕੀਤੇ ਜਾ ਰਹੇ, ਪੂਰੇ ਰੱਖੇ ਨਹੀਂ ਜਾ ਰਹੇ।
ਨਹੀਂ, ਬੇਸਿਕਲੀ ਨਵੀਂ ਬ੍ਰਾਂਚਿਸ ਦੇ ਵਿੱਚ ਕਈਆਂ ਦੇ ਵਿੱਚ ਨਹੀਂ ਹੁੰਦਾ ਹੈ ਤੇ ਸਾਨੂੰ ਸਟਾਰਟਿੰਗ ਤੋਂ ਹੀ ਸਿਕਿਉਰਿਟੀ ਗਾਰਡ ਨਹੀਂ ਮਿਲਿਆ ਸੀਗਾ ਜੀ।
ਇਹ ਇਹ ਕਿੰਨੀ ਦੇਰ ਹੋ ਗਈ ਇਹ ਬ੍ਰਾਂਚ ਖੁੱਲੀ ਨੂੰ?
ਛੇ ਕੁ ਮਹੀਨੇ ਹੋਏ ਜੀ।
ਛੇ ਮਹੀਨੇ ਚ ਕਦੇ ਸਿਕਿਉਰਿਟੀ ਗਾਰਡ ਇੱਥੇ ਰੱਖਿਆ ਨਹੀਂ?
ਨਹੀਂ ਜੀ, ਨਹੀਂ।
ਲੱਗਦਾ ਕਿ ਇਹੀ ਕਾਰਨ ਹੈ ਸ਼ਾਇਦ ਲੁਟੇਰਿਆਂ ਵੱਲੋਂ ਬੈਂਕ ਨੂੰ ਨਿਸ਼ਾਨਾ ਬਣਾਇਆ ਗਿਆ।
ਹੋ ਸਕਦਾ ਹੈ ਜੀ। ਬਾਕੀ ਆਪਾਂ ਆਪਣੇ ਬਿਆਨ ਵਗੈਰਾ ਸਾਰੇ ਦੇ ਚੁੱਕੇ ਹਾਂ ਪੁਲਿਸ ਨੂੰ ਆਲਰੇਡੀ। ਮੌਕੇ ਤੇ ਆ ਕੇ ਉਹ ਸਾਰਾ ਕੁਝ ਕੈਮਰੇ ਵਗੈਰਾ ਚੈੱਕ ਕਰ ਗਏ ਹੈ, ਜੋ ਉਹਨਾਂ ਨੇ ਲਿਖਣਾ ਸੀ ਲਿਖ ਗਏ ਹੈ। ਬਾਕੀ ਕਾਰਵਾਈ ਕਰਦੇ ਪਏ ਹੈ। ਤੁਹਾਨੂੰ ਕੁਝ ਹੋਰ ਰਿਕੁਆਇਰਮੈਂਟ ਹੈਗੀ, ਕੁਝ ਹੋਰ ਨੌਲੇਜ ਚਾਹੀਦੀ ਹੈ ਤੇ ਉਹਨਾਂ ਕੋਲੋਂ ਤੁਸੀਂ ਲੈ ਸਕਦੇ ਹੋ ਜੀ।
ਹਾਇਰ ਅਥਾਰਟੀਜ਼ ਨੂੰ ਕਦੇ ਲਿਖਤੀ ਰੂਪ ਚ ਦੱਸਿਆ ਗਿਆ ਕਿ ਸਿਕਿਉਰਿਟੀ ਗਾਰਡ ਦੀ ਲੋੜ ਹੈ, ਜਿਹੋ ਜਿਹੇ ਅੱਜ ਹਾਲਾਤ ਨੇ ਅੱਜ ਕੱਲ੍ਹ ਜਾਂ ਲਾ ਐਂਡ ਆਰਡਰ ਦੀ ਜੋ ਸਥਿਤੀ ਹੈ, ਜਿਸ ਤਰ੍ਹਾਂ ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ, ਕਦੇ ਡਿਮਾਂਡ ਕੀਤੀ ਗਈ ਸੀ?
ਸਰ, ਹਰ ਚੀਜ਼ ਕੀਤੀ ਗਈ ਹੋਈ ਹੈ, ਬਿਲਕੁਲ ਹਰ ਚੀਜ਼ ਕੀਤੀ ਗਈ ਹੋਈ ਹੈ। ਬਾਕੀ ਤੁਸੀਂ ਇੱਕ ਵਾਰ ਜ਼ਰਾ ਤੁਸੀਂ ਆਪਣਾ ਪੁਲਿਸ ਵਾਲਿਆਂ ਕੋਲੋਂ ਲੈ ਸਕਦੇ ਹੋ ਡਿਟੇਲ।
ਲੁੱਟ ਕਿੰਨੀ ਹੋਈ ਹੈ ਇੱਕ ਵਾਰੀ?
ਸਰ, ਉਹ ਅਮਾਉਂਟ ਹਾਲੇ ਡਿਸਕਲੋਜ਼ ਨਹੀਂ ਕਰ ਸਕਦੇ ਆਪਾਂ।
ਚਲੋ, ਤੋ ਅਧਿਕਾਰੀ ਇਸ ਗੱਲ ਦਾ ਅ, ਦੱਸ ਰਹੇ ਨੇ ਕਿ ਛੇ ਮਹੀਨੇ ਹੋ ਗਏ ਇਸ ਬ੍ਰਾਂਚ ਨੂੰ ਖੁੱਲੀ ਨੂੰ ਔਰ ਇਸ ਦੌਰਾਨ ਹਾਇਰ ਅਥਾਰਟੀਜ਼ ਤੋਂ ਡਿਮਾਂਡ ਵੀ ਕੀਤੀ ਗਈ ਹੈ, ਪਰ ਹਾਇਰ ਅਥਾਰਟੀਜ਼ ਵੱਲੋਂ ਇਸ ਬੈਂਕ ਨੂੰ ਸਿਕਿਉਰਿਟੀ ਗਾਰਡ ਜਿਹੜਾ ਹੈ ਉਹ ਮੁਹੱਈਆ ਨਹੀਂ ਕਰਵਾਇਆ ਗਿਆ ਔਰ ਇਹੀ ਕਾਰਨ ਹੈ ਕਿ ਇਸ ਬੈਂਕ ਨੂੰ ਉਚੇਚੇ ਤੌਰ ਤੇ ਜੋ ਹੈ ਅ, ਨਿਸ਼ਾਨਾ ਬਣਾਇਆ ਗਿਆ।
ਜੀ ਜੀ ਜੀ
ਪੂਰੀ ਰੈਕੀ ਕੀਤੀ ਗਈ ਹੋਣੀ ਲੁਟੇਰਿਆਂ ਵੱਲੋਂ ਕਿ ਇਹ ਇਹ ਬੈਂਕ ਜਿਹੜਾ ਹੈ ਇਹ ਸੁਰੱਖਿਆ ਦੇ ਘੇਰੇ ਦੇ ਵਿੱਚ ਨਹੀਂ ਹੈ, ਇੱਥੇ ਕੋਈ ਸਿਕਿਉਰ।
ਜੀ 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 ਬਿਲਕੁਲ ਮਨਿੰਦਰ, ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇ ਲਈ। ਪਰ ਜਿਸ ਤਰੀਕੇ ਦੇ ਨਾਲ ਇਹ ਪੂਰਾ ਘਟਨਾਕ੍ਰਮ ਵੇਖਣ ਨੂੰ ਮਿਲਿਆ ਤਾਂ ਆਪਣੇ ਆਪ ਦੇ ਵਿੱਚ ਸਵਾਲ ਜਿਹੜੇ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਉੱਤੇ ਖੜੇ ਹੋ ਗਏ ਨੇ।